Australia ਦੇ ਵਿੱਚ ਬੀਤੇ ਦਿਨੀ ਇੱਕ ਹੋਰ ਸੜਕ ਹਾਦਸਾ ਵਾਪਰਿਆ, ਜੋ ਕਿ ਬਹੁਤ ਹੀ ਦੁਖਦਾਇਕ ਹਾਦਸਾ ਹੈ। ਇਸ ਹਾਦਸੇ ਦੇ ਵਿੱਚ ਇੱਕ ਪਚਵੰਜਾ ਸਾਲਾ ਔਰਤ ਦੀ ਮੌਤ ਹੋ ਗਈ ਹੈ। ਇਹ ਪਚਵੰਜਾ ਸਾਲਾ ਔਰਤ ਭਾਰਤ ਤੋਂ Australia ਕੁਝ ਦਿਨਾਂ ਦੇ ਲਈ ਘੁੰਮਣ ਆਈ ਸੀ, ਜਿਸ ਦੌਰਾਨ ਉਸ ਦੇ ਨਾਲ ਇਹ ਭਾਣਾ ਵਾਪਰ ਗਿਆ। ਦਰਅਸਲ ਕਾਰ ਦੇ ਵਿੱਚ ਦੋ ਔਰਤਾਂ ਸਵਾਰ ਸਨ। ਇੱਕ ਜੋ ਕਾਰ ਚਾਲਕ ਸੀ, ਉਹ ਗਰਭਵਤੀ ਸੀ ਅਤੇ ਉਸਦੇ ਅਣਜੰਮੇ ਬੱਚੇ ਦੀ ਵੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਉਹ ਔਰਤ ਖੁਦ ਜ਼ਖਮੀ ਹੋ ਗਈ ਹੈ ਤੇ ਉਸਦੇ ਨਾਲ ਸਵਾਰ ਇੱਕ ਪਚਵੰਜਾ ਸਾਲਾ ਔਰਤ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਹੈ। ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ, ਜਾਣਦੇ ਹਾਂ। ਬੀਤੇ ਦਿਨੀ ਸਵੇਰੇ ਨਿਊ ਕੈਸਲ ਵਿੱਚ ਅਧਿਕਾਰੀਆਂ ਵੱਲੋਂ ਕਿਸ਼ੋਰਾਂ ਦੀ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕਰਨ ਤੋਂ ਬਾਅਦ ਪੁਲਿਸ ਦੀਆਂ ਕਾਰਵਾਈਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੋ ਕਿਸ਼ੋਰਾਂ ਦੀ ਭਾਲ ਕਰ ਰਹੀ ਹੈ ਜੋ ਦੋ ਕਾਰਾਂ ਦੀ ਟੱਕਰ ਵਿੱਚ ਸ਼ਾਮਲ ਸਨ, ਜਿਸ ਵਿੱਚ ਇੱਕ ਔਰਤ ਅਤੇ ਇੱਕ ਅਣਜੰਮੇ ਬੱਚੇ ਦੀ ਮੌਤ ਹੋ ਗਈ ਸੀ ਅਤੇ ਇੱਕ ਗਰਭਵਤੀ ਡਰਾਈਵਰ ਜ਼ਖਮੀ ਹੋ ਗਈ ਸੀ। ਮਾਰੀ ਗਈ ਪਚਵੰਜਾ ਸਾਲਾ ਔਰਤ ਭਾਰਤ ਤੋਂ ਛੁੱਟੀਆਂ ਤੇ Australia ਦੇ ਵਿੱਚ ਘੁੰਮਣ ਦੇ ਲਈ ਆਈ ਹੋਈ ਸੀ। ਹਾਦਸੇ ਵਿੱਚ ਇੱਕ ਗਰਭਵਤੀ ਅਠਾਈ ਸਾਲਾ ਔਰਤ ਵੀ ਗੰਭੀਰ ਜ਼ਖਮੀ ਹੋ ਗਈ ਅਤੇ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਸ ਨੇ ਆਪਣਾ ਬੱਚਾ ਗਵਾ ਦਿੱਤਾ ਹੈ। ਇੱਕ ਹਾਈਵੇ ਗਸ਼ਤ ਅਧਿਕਾਰੀ ਨੇ ਪਹਿਲਾਂ ਸਵੇਰੇ ਢਾਈ ਵਜੇ ਦੇ ਕਰੀਬ ਉੱਤਰੀ ਲੈਂਬਟਨ ਵਿਖੇ ਇੱਕ ਚਿੱਟੇ ਹੋਲਡਨ ਕਮੋਡਰ ਨੂੰ ਜਾਲੀ ਨੰਬਰ ਪਲੇਟਾਂ ਵਾਲਾ ਅਤੇ ਚਾਰ ਕਿਸ਼ੋਰਾਂ ਨੂੰ ਅੰਦਰ ਦੇਖਿਆ ਸੀ। ਅਧਿਕਾਰੀ ਨੇ ਉਹਨਾਂ ਦਾ ਸਾਇਰਨ ਵਜਾਉਣ ਤੋਂ ਪਹਿਲਾਂ ਇੱਕ ਟ੍ਰੈਫਿਕ ਲਾਈਟ ਤੇ ਉਹਨਾਂ ਦੇ ਪਿੱਛੇ ਰੋਕਿਆ। ਕਿਸ਼ੋਰਾਂ ਵਾਲਾ ਕਮੋਡੋਰ ਫਿਰ ਇੱਕ ਸੜਕ ਦੇ ਗਲਤ ਪਾਸੇ ਤੇਜ਼ ਰਫ਼ਤਾਰ ਨਾਲ ਚੱਲ ਪਿਆ। ਕੁਝ ਮਿੰਟਾਂ ਬਾਅਦ ਇੱਕ ਹੋਰ ਪੁਲਿਸ ਕਾਰ ਦੇ ਪਿੱਛੇ ਜਾ ਕੇ ਰੁਕੀ, ਜਿਸ ਬਾਰੇ ਪੁਲਿਸ ਨੇ ਕਿਹਾ ਕਿ ਉਹ ਦੁਬਾਰਾ ਸੜਕ ਦੇ ਗਲਤ ਪਾਸੇ ਚਲੀ ਗਈ ਅਤੇ ਇੱਕ ਮਿੰਟ ਬਾਅਦ ਗਰਭਵਤੀ ਔਰਤ ਅਤੇ ਬਜ਼ੁਰਗ ਔਰਤ ਨੂੰ ਲੈ ਕੇ ਜਾ ਰਹੀ ਹੁੰਡਈ ਨਾਲ ਟਕਰਾ ਗਈ। ਕਾਰਜਕਾਰੀ ਸਹਾਇਕ ਕਮਿਸ਼ਨਰ ਪੌਲ ਨੇ ਕਿਹਾ ਕਿ ਜੋ ਹੋਇਆ ਹੈ ਉਹ ਸੱਚਮੁੱਚ ਦੁਖਦਾਈ ਹੈ। ਦੋ ਔਰਤਾਂ ਮਾਸੂਮੀਅਤ ਨਾਲ ਗੱਡੀ ਚਲਾ ਰਹੀਆਂ ਸਨ। ਇੱਕ ਨੇ ਆਪਣੀ ਜਾਨ ਗਵਾ ਦਿੱਤੀ ਹੈ ਤੇ ਇੱਕ ਨੇ ਆਪਣਾ ਅਣਜੰਮਿਆ ਬੱਚਾ ਗਵਾ ਦਿੱਤਾ ਹੈ। ਪੁਲਿਸ ਨੇ ਕਿਹਾ ਕਿ ਚਾਰ ਕਿਸ਼ੋਰਾਂ ਵਾਲੀ ਕਾਰ ਦਾ ਡਰਾਈਵਰ ਅਤੇ ਯਾਤਰੀ ਮੌਕੇ ਤੋਂ ਭੱਜ ਗਏ ਅਤੇ ਆਪਣੇ ਦੋ ਯਾਤਰੀਆਂ, ਇੱਕ ਪੰਦਰਾਂ ਸਾਲਾ ਲੜਕੀ ਅਤੇ ਇੱਕ ਸਤਾਰਾਂ ਸਾਲਾ ਲੜਕੀ ਨੂੰ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ। ਇਹਨਾਂ ਦੋਹਾਂ ਨੂੰ ਇਸ ਕਾਰਨ ਛੱਡ ਕੇ ਗਏ ਕਿਉਂਕਿ ਇਹ ਗੰਭੀਰ ਜ਼ਖਮੀ ਹੋ ਗਏ ਸਨ। ਪੁਲਿਸ ਦਾ ਦੋਸ਼ ਹੈ ਕਿ ਉੱਨੀ ਸਾਲਾ ਡਰਾਈਵਰ ਉਹਨਾਂ ਨੂੰ ਜਾਣਦਾ ਹੈ, ਪਰ ਕਾਰ ਚੋਰੀ ਨਹੀਂ ਹੋਈ ਸੀ। ਉਹਨਾਂ ਕਿਹਾ ਕਿ ਇਹ ਉਸ ਯਾਤਰੀ ਤੇ ਦਰਜ ਕੀਤਾ ਗਿਆ ਸੀ ਜੋ ਡਰਾਈਵਰ ਨਾਲ ਭੱਜ ਗਿਆ ਸੀ। ਇੱਕ ਅਪਰਾਧ ਸਥਾਨ ਸਥਾਪਿਤ ਕੀਤਾ ਗਿਆ ਸੀ ਅਤੇ ਹੰਟਰ ਵੈਲੀ ਪੁਲਿਸ ਜ਼ਿਲ੍ਹੇ ਦੀ ਇੱਕ ਗੰਭੀਰ ਘਟਨਾ ਟੀਮ ਘਟਨਾ ਦੇ ਆਲੇ-ਦੁਆਲੇ ਦੇ ਹਾਲਾਤਾਂ ਦੀ ਜਾਂਚ ਕਰੇਗੀ। ਜਾਂਚ ਦੀ ਸਮੀਖਿਆ ਪ੍ਰੋਫੈਸ਼ਨਲ ਸਟੈਂਡਰਡਸ ਕਮਾਂਡ ਦੁਆਰਾ ਕੀਤੀ ਜਾਵੇਗੀ ਅਤੇ ਕਾਨੂੰਨ ਲਾਗੂ ਕਰਨ ਵਾਲੇ ਆਚਰਣ ਕਮਿਸ਼ਨ ਦੁਆਰਾ ਨਿਗਰਾਨੀ ਕੀਤੀ ਜਾਵੇਗੀ। ਪੁਲਿਸ ਨੇ ਪਹਿਲਾਂ ਕਿਹਾ ਸੀ ਕਿ ਗਰਭਵਤੀ ਅਠਾਈ ਸਾਲਾ ਔਰਤ ਪਚਵੰਜਾ ਸਾਲਾ ਔਰਤ ਦੀ ਧੀ ਸੀ, ਪਰ ਇਹ ਮਾਮਲਾ ਅਜਿਹਾ ਨਹੀਂ ਹੈ ਅਤੇ ਇਸ ਨੂੰ ਹੁਣ ਠੀਕ ਕਰ ਦਿੱਤਾ ਗਿਆ ਹੈ। Bureau report, Hamdard T V.